ਹਾਂਜੀ ਮਿੱਤਰੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ ਲਾਲ ਚੰਬੀ ਘੋੜੀ। ਸੋਹਣੀ ਸੁਨੱਖੀ ਘੋੜੀ ਹੈਗੀ, ਚੰਗੀ ਘੋੜੀ ਹੈਗੀ। ਆਜੋ ਮਿੱਤਰੋ, ਹੁਣ ਇਹਦੀ ਆਪਾਂ ਡਿਟੇਲ ਬਾਰੇ ਕਰਦੇ ਆਂਗੇ ਤੁਹਾਡੇ ਨਾਲ ਸਾਂਝੀ ਡਿਟੇਲ ਇਹਦੀ। ਤੇ ਮਿੱਤਰੋ, ਇਹ ਤਕਰੀਬਨ 4.5 ਸਾਲਾਂ ਦੀ ਘੋੜੀ ਹੈਗੀ, ਨਵੀਂ ਉਮਰ ਦੀ ਘੋੜੀ ਹੈਗੀ। 59 ਇੰਚ ਘੋੜੀ ਦੀ ਹਾਈਟ ਹੈਗੀ ਤੇ 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਮਿੱਤਰੋ। ਮੇਨ ਗੱਲ, 4.5 ਮਹੀਨਿਆਂ ਦੀ ਘੋੜੀ ਗੱਭਣ ਚੈੱਕ ਪਾਸ ਆ, ਨੁਗਰੇ ਘੋੜੇ ਤੋਂ ਗੱਭਣ ਹੈਗੀ। ਉਹ ਤੁਸੀਂ ਬਾਈ ਹੋਰਾਂ ਤੋਂ ਕਨਫਰਮ ਕਰ ਲਿਓ ਵੀ ਕਿਹੜੇ ਘੋੜੇ ਤੋਂ ਗੱਭਣ ਹੈਗੀ। ਚੰਗੀ ਘੋੜੀ ਹੈਗੀ ਤੇ ਨੁਗਰੀ ਬੱਚੇ ਦਿੰਦੀ ਆ ਬਾਈ ਹੋਰੀ ਕਹਿੰਦੇ। ਪਹਿਲਾਂ ਇਹਨੇ ਨੁਗਰੇ ਬੱਚੇ ਦਿੱਤੇ ਆ ਘੋੜੀ ਨੇ ਤੇ ਚੰਬਾਪਣ ਬਹੁਤ ਆ ਘੋੜੀ 'ਚ, ਤੇ ਨੁਗਰੇ ਘੋੜੇ ਤੇ ਹੁਣ ਘੋੜੀ ਗੱਭਣ ਹੈਗੀ 4.5 ਮਹੀਨਿਆਂ ਦੀ। ਚੰਗੀ ਘੋੜੀ ਆ, ਸੋਹਣੀ ਸੁਨੱਖੀ ਘੋੜੀ ਹੈਗੀ, ਸਵਾਰੀ ਸਵੂਰੀ ਦੀ ਪਾਸ ਆ ਮਿੱਤਰੋ ਘੋੜੀ ਤੇ ਵਾਲ ਭੌਰਿਆਂ ਦੀ ਵੀ ਕਲੀਅਰ ਆ, ਸੀਲ ਸਾਊ ਘੋੜੀ ਹੈਗੀ। ਆਪਾਂ ਡਿਟੇਲ ਦੁਬਾਰੇ ਸਾਂਝੀ ਕਰ ਦਿੰਦੇ ਤੁਹਾਡੇ ਨਾਲ ਘੋੜੀ ਦੀ। 4 ਸਾਲ ਘੋੜੀ ਦੀ ਉਮਰ ਹੈਗੀ ਤੇ 59 ਇੰਚ ਘੋੜੀ ਦੀ ਹਾਈਟ ਹੈ। 4.5 ਮਹੀਨਿਆਂ ਦੀ ਘੋੜੀ ਗੱਭਣ ਚੈੱਕ ਪਾਸ ਆ ਨੁਗਰੇ ਘੋੜੇ ਤੋਂ। ਕਰ ਲਿਓ ਮਿੱਤਰੋ ਸੰਪਰਕ ਜਿਹੜੇ ਵੀਰ ਨੂੰ ਚਾਹੀਦੀ ਹੋਈ ਘੋੜੀ। ਚੰਗੀ ਘੋੜੀ ਹੈਗੀ, ਸੋਹਣੀ ਸੁਨੱਖੀ ਘੋੜੀ ਹੈਗੀ, ਭਾਅ ਸਿਰ ਬਣ ਜੂ ਘੋੜੀ। ਤੇ ਜੇ ਮਿੱਤਰੋ ਆਪਾਂ ਬਾਈ ਹੋਰਿਆਂ ਦੇ ਏਰੀਏ ਬਾਰੇ ਗੱਲ ਕਰੀਏ ਤਾਂ ਮਾਨਸਾ ਬਾਈ ਹੋਰਿਆਂ ਨੂੰ ਜ਼ਿਲ੍ਹਾ ਪੈਂਦਾ ਤੇ ਭਾਦੜਾ ਬਾਈ ਹੋਰਾਂ ਦਾ ਪਿੰਡ ਹੈਗਾ। ਕਰ ਲਿਓ ਸੰਪਰਕ, ਸਕਰੀਨ ਤੇ ਮਾਲਕ ਵੀਰਾਂ ਦਾ ਨੰਬਰ ਚੱਲੀ ਜਾਂਦਾ ਹੈਗਾ। ਜੇ ਕਿਸੇ ਵੀਰ ਨੇ ਆਪਣੀ YouTube ਤੇ ਐਡ ਲਵਾਉਣੀ ਤਾਂ ਆਪਣਾ ਪਿੱਛੇ ਨੰਬਰ ਚੱਲੀ ਜਾਂਦਾ, ਉਹ 'ਤੇ ਆਪਣੇ ਨਾਲ ਕਰ ਸਕਦੇ ਹੋ ਸੰਪਰਕ। ਓਕੇ ਮਿੱਤਰੋ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਆਪਣੀ ਸਾਰੀ ਵੀਡੀਓ ਦੇਖਣ ਲਈ।